ਸਤਿ ਸ਼੍ਰੀ ਅਕਾਲ, ਸਵਾਗਤ ਸਾਰਿਆਂ ਦਾ। ਜਿਵੇਂ ਤੁਹਾਨੂੰ ਪਤਾ ਹੀ ਆ ਵੀ ਵਿਆਹ ਵਾਲਾ ਘਰ ਲੜੀਆਂ ਤੋਂ ਪਛਾਣਿਆ ਜਾਂਦਾ, ਜਦੋਂ ਰਾਤ ਨੂੰ ਜਗਮਗ ਜਗਮਗ ਕਰਦੀਆਂ ਨੇ ਤੇ ਲੜੀਆਂ ਆਪਣੇ ਲੱਗ ਗਈਆਂ ਨੇ, ਲਾਈਟਿੰਗ ਦਾ ਫੁੱਲ ਪ੍ਰਬੰਧ ਹੋ ਗਿਆ। ਤੇ ਮੈਂ ਕਿਹਾ ਜਦੋਂ ਜਗਣੀਆਂ ਪਤਾ ਨਹੀਂ ਟਾਈਮ ਲੱਗਣਾ ਕਿ ਨਹੀਂ ਲੱਗਣਾ, ਫਿਲਹਾਲ ਤਾਂ ਵੀਡੀਓ ਬਣਾਵਾਂ। ਸੋਹਣੇ ਤਰੀਕੇ ਦੇ ਨਾਲ ਬੜੀ ਮਿਹਨਤ ਨਾਲ ਲਗਾਈਆਂ ਸੀ ਉਹਨਾਂ ਨੇ, ਪੂਰਾ ਦਿਨ ਹੀ ਲੱਗੇ ਰਹੇ। ਤਾਂ ਦੇਖੋ ਤੁਸੀਂ ਕਿੰਨੀਆਂ ਖੂਬਸੂਰਤ ਲੱਗ ਰਹੀਆਂ ਤੇ ਜਦੋਂ ਇਹ ਜਗਣਗੀਆਂ ਹੋਰ ਵੀ ਸੋਹਣੀਆਂ ਲੱਗਣੀਆਂ। ਸਪੈਸ਼ਲ ਸ਼ਾਟ ਤਾਂ ਨਹੀਂ ਲਿਆ ਗਾ, ਪਰ ਵਿੱਚ ਵਿੱਚ ਵੀਡੀਓ ਦੇ ਕਿਸੇ ਦੇ ਤੁਹਾਨੂੰ ਇਹ ਜਗਮਗ ਜਗਮਗ ਕਰਦੀਆਂ ਦਿਖ ਜਾਣੀਆਂ ਆ। ਅਸੀਂ ਸਾਰੀਆਂ ਵੈਸੇ ਅੰਦਰ ਬਿਜ਼ੀ ਸੀ, ਕੰਮ ਕਰ ਰਹੀਆਂ ਸੀ ਤੇ ਮੈਂ ਕਿਹਾ ਭੱਜ ਕੇ ਆ ਵੀ ਕੰਮ ਕਰਿਆ ਵਾਂ।
ਸੋ ਘਰ ਦੀ ਵੀਡੀਓ ਰਿਕਾਰਡ ਕਰਨ ਤੋਂ ਬਾਅਦ ਮੈਂ ਚਲੀ ਗਈ ਅੰਦਰ, ਕਿਉਂਕਿ ਸਾਰੀਆਂ ਕੁੜੀਆਂ ਅੰਦਰ ਸੀਗੀਆਂ। ਅੰਦਰ ਤੇ ਅੰਦਰ ਦੇ ਸੂਟਾਂ ਦਾ ਵਿਖਾਵਾ ਪਾਇਆ ਹੋਇਆ ਸੀ ਤੇ ਉਧਰੋਂ ਜਿੰਨੀ ਵੀ ਉਹਦੀ ਜੁਐਲਰੀ ਖਰੀਦੀ ਸੀ ਜਾਂ ਜੁੱਤੀਆਂ, ਪਰਸ, ਕਾਸਮੈਟਿਕਸ, ਸਾਰਾ ਕੁਝ, ਸੋ ਉਹ ਸਾਰੀਆਂ ਚੀਜ਼ਾਂ ਅੰਦਰ ਲਗਾਈਆਂ ਹੋਈਆਂ ਸੀ। ਇਹ ਪੂਰਾ ਦਿਨ ਇਹਨੂੰ ਐਗਜ਼ੀਬਿਸ਼ਨ ਹੀ ਕਹਿ ਸਕਦੀ ਹਾਂ ਮੈਂ ਵੀ ਲੱਗੀ ਰਹੀ ਹੈ, ਬਸ ਇਹ ਵਿਕੀ ਨਹੀਂ ਕਿਉਂਕਿ ਕੁੜੀ ਦੇ ਬੈਗ 'ਚ ਪੈਕ ਹੋ ਕੇ ਸਹੁਰੇ ਚਲੇ ਗਈ। ਕੱਲਾ ਕੱਲਾ ਜੀ ਦੇਖਣ ਆਉਂਦਾ ਸੀ, ਟਾਈਮ ਕਿਸੇ ਕੋਲ ਵੀ ਨਹੀਂ ਸੀ, ਸਾਰਾ ਦਿਨ ਐਂ ਖਲਾਰਾ ਪਿਆ ਰਿਹਾ। ਐਂਡ ਤੇ ਡੈਡੀ ਰਹਿ ਗਏ ਸੀ, ਫਿਰ ਡੈਡੀ ਕਰਕੇ ਅਸੀਂ ਜ਼ਿਆਦਾ ਲੇਟ ਹੋ ਗਏ। ਡੈਡੀ ਨੂੰ ਦਿਖਾ ਕੇ ਫਿਰ ਆਪਾਂ ਕਰ ਲਈ ਜੀ ਪੈਕਿੰਗ।
ਲੈ ਕੇ ਆਈ ਹਾਂ ਇਹਦੇ ਲਈ।
What is in there?
ਇਹਦੀ ਇਹ ਵੈਨਿਟੀ ਕਿੱਟ ਹੈ ਜਿਹਦੇ 'ਚ ਸਾਰਾ ਮੇਕਅਪ ਪੈ ਕੇ ਜਾਣਾ।
Okay.
ਚਲੋ ਬਸ ਤੁਸੀਂ ਰਹਿ ਗਏ ਦਿਖਾਉਣ ਵਾਲੇ, ਹੁਣ ਅਸੀਂ ਲੱਗੇ ਚੁੱਕਣਾ ਆਪਦਾ ਸਮਾਨ
ਚਲ
ਚੁੱਕ ਲਓ, ਉਹਨੂੰ ਪੈਕ ਕਰ ਦਿਓ।
ਸਾਰਾ। ਲੱਗੇ ਪੈਕ।
ਹੁਣ ਐ- ਐਸਾ ਪੈਕ ਕਰੋ। ਅੱਛਾ, ਆਹ ਜਿਹੜਾ ਆਹ ਜਿਹੜਾ ਸਮਾਨ ਦਾ ਸਭ ਕੁਛ ਵਿਆਹ ਦੇ ਨਾਲ ਚੱਲ ਜਾਣਾ,
ਇਹ ਮੇਰਾ ਇੱਚ ਪੈ ਜਾਣਾ ਮੇਰੀ ਵੈਨਿਟੀ 'ਚ।
ਉਹਦੇ ਨਾਲ ਚੱਲ ਜਾਣਾ।
ਹੂੰ।
ਠੀਕ ਹੈ। ਸੂਟ ਆ ਜਿਹੜੇ ਖਾਂਦੇ ਆ ਤੇ ਉਹ ਉਹ ਕੋਈ ਜਾਂਦਾ ਬੈਗ ਬੂਗ ਜਾਂਦਾ ਨਾ ਇਹ ਪਾਉਣੇ।
ਹਾਂ, ਆ ਵੀ ਜਾਂਦਾ।
ਅੱਛਾ, ਆਹ ਚਾਹੀਦੀ ਹੈ, ਕਰ ਦਿੰਦੇ ਬਸ ਇੰਨਾ ਹੀ ਕੰਮ।
ਸੋਹਣੇ ਆ ਡੈਡੀ?
ਹਾਂ, ਸੋਹਣੇ, ਵਧੀਆ ਵਧੀਆ।
ਵੈਰੀ ਗੁੱਡ। ਜਵਾਕੋ ਸੋਹਣੇ ਆ?
ਬਹੁਤ ਨਾਈਸ।
ਕਿੱਦਾਂ ਅਮਰ ਦੇਖੇ ਦੀਦੀ ਦੇ ਸਾਰੇ ਸੂਟ?
ਲਓ ਜੀ, ਸਾਰੇ ਖੁਸ਼ ਨੇ, ਪਰ ਗੱਲ ਇੱਥੇ ਆ ਕੇ ਮੁੱਕਦੀ ਆ ਵੀ ਕੋਈ ਖੁਸ਼ ਹੋਵੇ ਨਾ ਹੋਵੇ, ਕੁੜੀ ਖੁਸ਼ ਚਾਹੀਦੀ ਆ। ਤੇ ਕੁੜੀ ਨੇ ਇੱਕ ਇੱਕ ਚੀਜ਼ ਜਿਹੜੀ ਆ ਆਪਣੇ ਹੱਥੀਂ ਜਾ ਕੇ ਨਾਲ ਜਾ ਕੇ ਖਰੀਦੀ ਜਿੰਨੀ ਦੀ ਉਹਨੂੰ ਜ਼ਰੂਰਤ ਸੀਗੀ। ਤੇ ਬਾਕੀ ਸਾਰਾ ਕੁਝ ਜਿਹੜਾ ਸੀਗਾ ਉਹ ਤਿੰਦਰ ਦੀ ਪਸੰਦ ਦਾ ਸੀ ਤੇ ਤਿੰਦਰ ਖੁਸ਼ ਤੇ ਸਾਰੇ ਖੁਸ਼। ਤੇ ਪੈਕਿੰਗ ਕਰੀ ਜਾ ਰਹੀ ਆ ਆਪੇ ਹੀ ਆਪਣੇ ਸੂਟਾਂ ਦੀ। ਤੇ ਇੱਧਰ ਮਹਿੰਦੀ ਲੱਗ ਗਈ, ਮਹਿੰਦੀ ਵਾਲਾ ਵੀ ਆ ਗਿਆ ਸੀਗਾ। ਤੇ ਫਿਰ ਤਿੰਦਰ ਨੇ ਮਹਿੰਦੀ ਘਰੇ ਹੀ ਲਗਵਾਈ, ਵੈਸੇ ਬਾਹਰ ਲਗਵਾਉਣ ਦਾ ਸੋਚ ਰਿਹਾ ਸੀ ਪਰ ਥੋੜ੍ਹੀ ਜਿਹੀ ਠੰਡ ਜ਼ਿਆਦਾ ਮਨਾਉਂਦੀ ਆ ਇਹ, ਫਰਵਰੀ 'ਚ ਵੀ ਠੰਡ ਮਨਾਈ ਜਾਂਦੀ ਸੀਗੀ। ਤੇ ਇੱਧਰ ਮੈਂ ਦੇਖੋ ਆ ਮੈਨੂੰ ਦੋ ਕੁ ਸੂਟ, ਇੱਕ ਆ ਆ ਮੈਂ ਉਤਾਰਿਆ ਤੇ ਤਿੰਦਰ ਨੇ ਪਾ ਲਿਆ ਗਰੀਨ ਵਾਲਾ, ਤੇ ਆਹ ਡੱਬੀਆਂ ਵਾਲਾ ਸੂਟ। ਬਸ ਸਾਰੇ ਵਿਆਹ 'ਚ ਇੱਦਾਂ ਹੀ ਕੁਰਬਲੋਰੇ ਵਾਲੇ ਤੇ ਇੱਦਾਂ ਹੀ ਖੁਦੜੀ ਜਿਹੀ ਬਣੀ ਰਹੀ। ਹੁਣ ਜਦੋਂ ਮੈਂ ਐਡਿਟ ਕਰਦੀ ਸੀ ਵੀਡੀਓ ਤਾਂ ਮਾਂ ਮੈਨੂੰ ਕਹਿੰਦੀ ਸੀ, ਮੰਨੋ ਕੀ ਜਲੂਸ ਕੱਢਿਆ ਸੀ ਤੂੰ ਆਪਣਾ ਸਾਰੇ ਵਿਆਹ 'ਚ, ਇੱਦਾਂ ਕਰ ਜਿੱਥੇ ਜਿੱਥੇ ਤੂੰ ਆ ਨਾ ਕੱਟੀ ਜਾ ਹੈ ਨਾ, ਵੀ ਤੂੰ ਤਾਂ ਵੀਡੀਓ 'ਚ ਕੱਪੜੇ ਵੀ ਨਹੀਂ ਵਧੀਆ ਪਾ ਗਈ। ਸੋ ਤੁਹਾਨੂੰ ਪਤਾ ਹੀ ਆ ਵੀ ਜਦੋਂ ਘਰੇਲੂ ਕੁੜੀਆਂ ਘਰਾਂ ਦੇ ਵਿੱਚ ਕੰਮ ਕਰਦੀਆਂ ਆ ਤੇ ਕਿਹੋ ਜਿਹੇ ਕੱਪੜੇ ਹੁੰਦੇ ਆ ਆਪਣੇ ਘਰਾਂ ਦੇ ਵਿੱਚ। ਸੋ ਇਸ ਕਰਕੇ ਕੱਪੜਿਆਂ 'ਤੇ ਬਿਲਕੁਲ ਨਹੀਂ ਜਾਣਾ। ਤੇ ਆਹ ਦੇਖੋ ਸਾਡੀਆਂ ਮਹਿੰਦੀ ਵਾਲੀਆਂ ਖੂਬਸੂਰਤ ਫੋਟੋਆਂ।
ਮੈਨੂੰ ਟਿੱਕੇ ਵਾਲੀ ਸਿੰਪਲ ਗੋਲ ਮਹਿੰਦੀ ਲਗਾਉਣਾ ਪਸੰਦ ਆ, ਕਿਉਂਕਿ ਕਾਲਜ 'ਚ ਜਦੋਂ ਯੂਥ ਫੈਸਟੀਵਲ ਕਰਦੇ ਸੀ ਤਾਂ ਟਿੱਕੇ ਵਾਲੀ ਮਹਿੰਦੀ ਲਾਉਂਦੇ ਸੀ ਅਤੇ ਮੇਰੀ ਫੇਵਰੇਟ ਹੈ। ਤਾਂ ਤਿੰਦਰ ਦੀ ਮਹਿੰਦੀ ਬਹੁਤ ਸੋਹਣੀ ਲੱਗੀ, ਰੰਗ ਵੀ ਬਹੁਤ ਸੋਹਣਾ ਚੜ੍ਹਿਆ।
ਇਹ ਆ ਜੀ ਮੇਰੀ ਦੋਸਤ, ਤੇ ਜਿਸ ਦਿਨ ਤਿੰਦਰ ਨੂੰ ਮਹਿੰਦੀ ਲੱਗ ਰਹੀ ਸੀ, ਇਹ ਮਿਲਣ ਆਈ ਸੀਗੀ ਆਪਣੇ ਹਸਬੈਂਡ ਦੇ ਨਾਲ, ਤੇ ਅਸੀਂ ਦੋਨੇ ਇਕੱਠੇ ਪੜ੍ਹਦੇ ਰਹੇ ਹਾਂ, ਕੰਮ ਵੀ ਇਕੱਠਿਆਂ ਨੇ ਕੀਤਾ ਸੀ ਇੰਡਸਟਰੀ ਦੇ ਵਿੱਚ। ਤੇ ਇੱਧਰ ਨੇ ਜੀ, ਇਹਦਾ ਨਾਮ ਵੀ ਮਨਪ੍ਰੀਤ ਆ ਤੇ ਇਹ ਸਮਰ ਸਿੰਘ ਚੌਹਾਨ ਇਹਦੇ ਹਸਬੈਂਡ, ਤੇ ਮੈਂ ਵੀ ਨਾਲ ਮਨਪ੍ਰੀਤ ਖੜ੍ਹੀ ਹਾਂ। ਤੇ ਫਿਰ ਇਹਦੇ ਵੀ ਮਾਮਾ ਜੀ ਦੇ ਬੇਟੇ ਦਾ ਵਿਆਹ ਸੀ, ਵੈਸੇ ਇਹਨੇ ਰਾਤ ਰਹਿਣਾ ਸੀ, ਤੇ ਮਤਲਬ ਜਿੱਦਾਂ ਸਾਡਾ ਸ਼ਗਨ ਸੀ ਉੱਧਰ ਬਰਾਤ ਸੀ, ਐਵੇਂ ਵਿਆਹ ਰਲ ਗਏ ਸੀਗੇ ਨਾਲ।
ਇੱਧਰ ਰਾਤ ਦੀ ਲਾਈਟਿੰਗ ਦਾ ਮਾਹੌਲ ਮੇਰੇ ਤੋਂ ਨਹੀਂ ਕੀਤਾ ਗਿਆ ਕਵਰ, ਪਰ ਫਿਰ ਅਰਸ਼ ਨੇ ਰੀਲਾਂ ਰੂਲਾਂ ਬਣਾ ਕੇ, ਅਰਸ਼ ਅਤੇ ਸੰਦੀਪ ਦੇਖ ਰਹੇ ਸੀ ਵੀ ਕਿੱਦਾਂ ਦਾ ਲੱਗਦਾ ਪਿਆ ਆ, ਅਤੇ ਫਿਰ ਮੈਂ ਕਿਹਾ ਚਲੋ ਥੋੜ੍ਹਾ ਵਿੱਚ ਲੈ ਲਾਂ। ਇਹ ਨੇ ਸਾਡੇ ਭੂਆ ਜੀ, ਮੇਰੇ ਡੈਡੀ ਦੇ ਮਾਮਾ ਜੀ ਦੀ ਬੇਟੀ। ਅਤੇ ਇੱਧਰ ਮੇਰੇ ਮਾਮਾ ਜੀ ਮਾਮੀ ਜੀ ਬੈਠੇ ਨੇ ਅਤੇ ਮੰਮੀ ਅਤੇ ਡੈਡੀ ਬੈਠੇ ਨੇ, ਅਤੇ ਡੈਡੀ ਜੋ ਵੀ ਗਿਫਟ ਲੈ ਕੇ ਜਾ ਰਿਹਾ ਮੁੰਡੇ ਵਾਸਤੇ, ਅਤੇ ਸ਼ਾਇਦ ਮਾਮਾ ਜੀ ਨੂੰ ਵਿਖਾਵਾ ਪਾਇਆ ਜਾ ਰਿਹਾ।
ਬਾਕੀ ਸੰਭਾਲ ਲਾ, ਬਾਕੀ ਸੰਭਾਲ।
ਜਿਹੜੀਆਂ ਤੁਸੀਂ ਪਹਿਲਾਂ ਵੀਡੀਓ ਦੇਖ ਕੇ ਹਟੇ ਹੋ, ਅੱਗੇ ਕਲਿੱਪ ਲਗਾਏ ਨੇ ਇਸ ਕਲਿੱਪ ਤੋਂ, ਉਹ ਬਸ ਵਿਆਹ ਤੋਂ ਦੋ ਤਿੰਨ ਦਿਨ ਅੱਗੋਂ ਦੇ ਨੇ, ਤੇ ਇਹਦੇ ਵਿੱਚ ਮੈਂ ਸ਼ਗਨ ਤੱਕ ਕੰਪਲੀਟ ਕਰ ਦਿੱਤਾ ਇਸ ਵੀਡੀਓ 'ਚ। ਜਾਗੋ ਵੀ ਇਹਦੇ ਵਿੱਚ ਹੀ ਆ, ਖੂਬਸੂਰਤ ਮਾਹੌਲ ਦੇਖਿਓ। ਇਹ ਜੀ ਸ਼ਗਨ ਦੀ ਤਿਆਰੀ ਮੁੰਡੇ ਵਾਲਿਆਂ ਦੇ ਵੱਲ ਚੱਲਣ ਲੱਗੇ ਆ ਤੇ ਘਰੋਂ ਬਾਹਰ ਨਿਕਲ ਗਏ ਤਕਰੀਬਨ ਤਕਰੀਬਨ, ਤੇ ਤਿਆਰੀਆਂ ਘੈਂਟ ਹੋ ਗਈਆਂ।
ਹਾਂਜੀ ਸਰ ਜੀ, ਸਾਹਮਣੇ ਇੱਕ ਮਿੰਟ ਆਓ ਜੀ।
ਸ਼ਗਨ ਦੀ ਖਾਸ ਗੱਲ ਇਹ ਸੀ ਵੀ ਮੁੰਡੇ ਵਾਲਿਆਂ ਨੇ ਆਪਣੇ ਘਰੇ ਪ੍ਰੋਗਰਾਮ ਕੀਤਾ ਸੀ ਅਤੇ ਕੁੜੀ ਵਾਲਿਆਂ ਨੇ ਆਪਣੇ ਘਰੇ ਕੀਤਾ ਸੀ। ਮਤਲਬ ਅਸੀਂ ਆਪਣੇ ਆਪਣੇ ਘਰੇ ਅਲੱਗ-ਅਲੱਗ ਪ੍ਰੋਗਰਾਮ ਰੱਖੇ ਸੀ, ਅਤੇ ਕੁੜੀ ਵਾਲੇ ਮੁੰਡੇ ਨੂੰ ਸ਼ਗਨ ਛੁਹਾਰਾ ਲਾਉਣ ਗਏ ਅਤੇ ਮੁੰਡੇ ਵਾਲੇ ਕੁੜੀ ਨੂੰ ਘਰੇ ਸ਼ਗਨ ਲਾਉਣ ਆਏ, ਜਿਵੇਂ ਪੁਰਾਣੇ ਸਮਿਆਂ 'ਚ ਹੁੰਦਾ ਸੀ। ਅਦਰਵਾਈਜ਼ ਅੱਜ ਕੱਲ੍ਹ ਤੁਹਾਨੂੰ ਪਤਾ ਪੈਲਸ ਮੇਨ ਡੇ ਵਾਲੇ ਦਿਨ ਤਾਂ ਕਰਦੇ ਹੀ ਆ, ਸ਼ਗਨ ਵਾਲੇ ਦਿਨ ਵੀ ਕਰਦੇ, ਅਤੇ ਮੁੰਡੇ ਕੁੜੀ ਨੂੰ ਇਕੱਠਿਆਂ ਕੁਰਸੀ 'ਤੇ ਬਿਠਾਉਂਦੇ ਆ ਅਤੇ ਸ਼ਗਨ ਪਾ ਕੇ ਘਰੋਂ ਘਰੀ।
ਖੁਸ਼ੀਆਂ ਦਾ ਸੁਭਾਗ ਬਖਸ਼ਿਆ। ਦੋਹਾਂ ਹੀ ਪਰਿਵਾਰਾਂ ਨੂੰ ਮਿਲਣ ਦੀਆਂ ਵਧਾਈਆਂ ਹੋਣ।
ਛੁਹਾਰੇ ਦੀ ਰਸਮ ਦਾ ਸਾਰਾ ਪ੍ਰੋਗਰਾਮ ਗੁਰੂ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਹੀ ਹੋਇਆ।
ਬੇਨਤੀ ਹੈ, ਸਰਦਾਰ ਗੁਰਜੀਤ ਸਿੰਘ ਜੀ ਉਹ ਸ਼ਗਨ ਦੀ ਰਸਮ ਕਰਨ ਵਾਸਤੇ ਸਤਿਗੁਰੂ ਪਾਤਸ਼ਾਹ ਜੀ ਮਹਾਰਾਜ ਜੀਆਂ ਦੇ ਸਨਮੁਖ ਸੱਜਣ, ਨਾਲ ਹੀ ਬੇਟਾ ਜਗਜੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਹੈ ਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਕੇ ਇੱਥੇ ਸਾਹਮਣੇ ਸਾਜਣ। ਸ਼ਗਨ ਦੀ ਰਸਮ ਕਰਕੇ ਉਪਰੰਤ ਆਪਾਂ ਗੁਰੂ ਪਾਤਸ਼ਾਹ ਜੀ ਦੀ ਦੇਗ ਪ੍ਰਾਪਤ ਕਰਾਂਗੇ। ਉਪਰੰਤ ਨਾਲ ਦੀ ਨਾਲ ਗੁਰੂ ਕੇ ਚਾਹ ਦੇ ਲੰਗਰ, ਗੁਰੂ ਕੇ ਪ੍ਰਸ਼ਾਦੇ ਦੇ ਲੰਗਰ ਤਿਆਰ ਚੱਲ ਰਹੇ। ਸੋ ਸੰਗਤਾਂ ਛਕਣ ਦੀ ਕਿਰਪਾਲਤਾ ਕਰਿਓ। ਸਤਿਗੁਰੂ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰ ਹੈ ਤੇ ਆਈ ਹੋਈ ਸਾਰੀ ਸੰਗਤ ਨੂੰ, ਰਿਸ਼ਤੇਦਾਰਾਂ ਨੂੰ ਸਾਰੇ ਪਰਿਵਾਰ ਵੱਲੋਂ ਜੀ ਆਇਆਂ, welcome, ਜੀ ਆਇਆਂ ਆਖਿਆ ਜਾਂਦਾ ਹੈ। ਸਤਿਗੁਰੂ ਪਾਤਸ਼ਾਹ।
ਸਿਰ ਹੱਥ ਧਰਿਓ, ਰਾਮਦਾਸ ਗੁਰੂ ਹਰ ਸਤ ਕੀਆ, ਸਮਰੱਥ ਗੁਰੂ।
ਤੇ ਸ਼ਾਮਾਂ ਨੂੰ ਬਸ ਮੁੰਡੇ ਵਾਲੇ ਫਿਰ ਆ ਗਏ ਜੀ ਸਾਡੀ ਕੁੜੀ ਨੂੰ ਸ਼ਗਨ ਲਾਉਣ। ਸਾਰਾ ਪਰਿਵਾਰ ਇਕੱਠਾ ਖੜਾ ਆ ਤੇ ਇੱਧਰ ਬਾਹਰ-ਬਾਹਰ ਗੇਟ ਦੇ ਮੂਹਰੇ ਆਪਾਂ ਵੀ welcome ਦੇ ਲਈ ਖੜ ਗਏ। ਜਦੋਂ ਪਤਾ ਲੱਗਿਆ ਵੀ ਸ਼ਗਨ ਪਾਉਣ ਆ ਗਏ, ਸ਼ਗਨ ਪਾਉਣ ਆ ਗਏ, ਐਂ ਹੀ ਰੌਲਾ ਪੈਂਦਾ ਹੁੰਦਾ ਨਾ ਆਪਣੇ ਪਿੰਡਾਂ 'ਚ।
ਠੀਕ ਹੈ ਜੀ, ਤੂੜੀ ਵਾਲਾ ਕਮਰਾ ਤਾਂ ਹੋਵੇ ਨਾ।
ਇੱਧਰ ਨੇ ਕੁੜੀ ਦੀ ਨਨਾਣ ਤੇ ਜਠਾਣੀ ਸਾਹਿਬਾ, ਜਿਨ੍ਹਾਂ ਨੇ ਆ ਕੇ ਸ਼ਗਨ ਦੀ ਰਸਮ ਸ਼ੁਰੂ ਕੀਤੀ। ਸ਼ਗਨ ਤੋਂ ਤੁਰੰਤ ਵਿਹਲੇ ਹੋ ਕੇ ਨਾਨਕਿਆਂ ਨੇ ਕਰ ਦਿੱਤੀ ਆ ਜੀ ਚੂੜਾ ਪਾਉਣ ਦੀ ਰਸਮ ਸਟਾਰਟ।
ਨਹੀਂ ਨਹੀਂ, ਹਜੇ ਨਹੀਂ, ਹਜੇ ਨਹੀਂ, ਪਹਿਲਾਂ ਕਲੀਅਰ ਆ।
ਇਹ ਘੁੰਗਰਾਲੇ ਵਾਲਾਂ ਵਾਲੇ ਨੇ ਜੀ ਸਾਡੇ ਬੇਬੀ ਡੋਲ ਰਿਤਿਕਾ ਦੀਦੀ, ਤੇ ਪਿਆਰ ਨਾਲ ਅਸੀਂ ਇਹਨਾਂ ਨੂੰ ਬਹੁਤ ਕੁਝ ਕਹਿ ਲਈਦਾ। ਤੇ ਫਰੈਂਡ ਸਰਕਲ ਸਾਡਾ ਜਲੰਧਰ ਤੋਂ ਆ ਤੇ ਸਹੇਲੀਆਂ ਗਾਨਾ ਬੰਨ੍ਹਦੀਆਂ ਹੁੰਦੀਆਂ, ਇਸ ਕਰਕੇ ਸਹੇਲੀ ਵਾਲੀ ਗਾਨੇ ਦੀ ਰਸਮ ਨੂੰ ਅਦਾ ਕੀਤਾ ਰਿਤਿਕਾ ਜੀ ਨੇ। ਇਹ ਨੇ ਮੇਰੀ ਮਾਸੀ ਜੀ ਦੀ ਬੇਟੀ ਤੇ ਮਾਸੀ ਜੀ ਦੀ ਨੂੰਹ, ਸੋ ਇਹਨਾਂ ਨੇ ਬੰਨ੍ਹ ਤੇ ਕੁੜੀ ਨੂੰ ਕਲੀਰੇ।
ਦੂਰ ਲਾ ਲੈਣਾ। ਦੋ ਘੱਟ ਜਾਣੇ ਤੂੰ ਹੀ ਕਰੂੰਗਾ ਫਿਰ। ਦੋ ਘਰ, ਦੋ ਤਿੰਨ ਘਰ ਪੁੱਛ ਲੈ। ਇੱਧਰ ਸਾਹਮਣੇ ਵੇਖਿਓ, ਹੱਥ ਏਦਾਂ ਘੁਮਾ ਲਓ ਦੂਜੀ ਤਰ੍ਹਾਂ। ਕੋਈ ਨਹੀਂ, ਉੱਪਰ ਨੂੰ ਚੱਕੋ ਥੋੜਾ, ਕਲੀਰੇ ਦਾ ਦਿਖਣ। ਹਾਂ, ਕਲੀਰੇ ਨੂੰ ਹੱਥ ਰੱਖਿਓ, ਹੋਲਡ ਕਰੋ।
ਪੂਰੀ ਤਿਆਰੀ ਆ ਜਾਗੋ ਦੀ ਤੇ ਜਾਗੋ ਦੀ ਵੇਟ ਹੋ ਰਹੀ ਆ। ਇੱਧਰ ਪ੍ਰਾਹੁਣੇ ਰੋਟੀਆਂ ਖਾ ਰਹੇ ਨੇ ਤੇ ਉਹ ਰੂਮ 'ਚ ਅਮਰੀਕ ਮਨਪ੍ਰੀਤ ਬਾਹਰ ਆਇਆ ਤੇ ਅਰਸ਼ ਦੇ ਕੋਲ ਖੜੇ ਨੇ ਡਾਕਟਰ ਆਂਟੀ ਤੇ ਰਿਤਿਕਾ ਦੀਦੀ। ਡਾਕਟਰ ਆਂਟੀ ਆਈ ਸਪੈਸ਼ਲਿਸਟ ਨੇ ਤੇ ਇਹਨਾਂ ਦੇ ਵੀ ਜਾਣ ਦੀ ਤਿਆਰੀ, ਪਰ ਇਹ ਬੋਲੀਆਂ ਸੁਣਨ ਦੀਆਂ ਬਹੁਤ ਸ਼ੌਕੀਨ ਆ ਤੇ ਇਹਨਾਂ ਜਾਗੋ ਥੋੜ੍ਹੀ ਬਹੁਤੀ ਦੇਖ ਕੇ ਜਾਣੀ। ਅਮਰੀਕ ਮਨਪ੍ਰੀਤ ਨੂੰ ਅਕਸਰ ਹੀ ਤੁਸੀਂ ਵਾਕ ਵਿਦ ਟੁਰਨਾ ਚੈਨਲ ਤੇ ਦੇਖਿਆ ਹੋਊਗਾ, ਫੇਮਸ ਜੋੜੀ ਆ ਤੇ ਦੋਨੋਂ ਹੀ ਮੇਰੇ ਦੋਸਤ ਨੇ। ਤੇ ਇੱਧਰ ਸਹੇਲੀਆਂ, ਭੈਣਾਂ, ਭਾਬੀਆਂ, ਮਾਸੀਆਂ ਯਾਨੀ ਭੈਣਾਂ ਦੀਆਂ ਸੱਸਾਂ ਤੇ ਬੈਠੀਆਂ ਹੋਈਆਂ ਨੇ। ਤੇ ਇੱਧਰ ਹੁਣ ਜਾਗੋ ਦੀ ਤਿਆਰੀ, ਬਿਲਕੁਲ ਕੰਮ ਗਹਿਮਾ ਗਹਿਮ ਹੋਣ ਵਾਲਾ। ਆਜੋ ਕਰੀਏ ਇੰਜੋਏ ਆਪਾਂ ਸਿੱਧੀਆਂ ਲਾਈਵ ਬੋਲੀਆਂ, ਕਿਉਂਕਿ ਜਾਗੋ ਤੇ ਨਾਨਕਿਆਂ ਦਾ ਪੂਰਾ ਜ਼ੋਰ ਹੁੰਦਾ, ਜਾਗੋ ਨਾਨਕਿਆਂ ਨੇ ਕੱਢਣੀ ਹੁੰਦੀ ਹੈ।
ਮੈਂ ਫੜਦਾ ਸਾਈਕਲ ਤੇ ਉਹ ਲਾ ਉਹ ਲਾ ਲੂੰਗਾ, ਵਧੀਆ ਗੱਲ ਆ ਨਾ, ਹੱਥ ਥੱਕ ਜਾਣਾ ਤੁਹਾਡਾ।
ਜਦ ਕੁੜੀਏ ਤੂੰ ਬੋਲੀ ਪਾਈ, ਮੇਰਾ ਨੀ ਰੱਖਿਆ ਹਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ, ਮੇਰੀ ਜੁੱਤੀ ਦਾ ਪਾਸਾ ਤੇਰੇ ਮੂੰਹ ਵਰਗਾ।
ਜਗਾ ਸੀ ਨਾ ਮੈਂ ਲੈਣ ਮੁੰਡੇ ਨੇ।
ਦੇ ਇੱਕੀ ਸੌ ਰੁਪਇਆ ਨਾਨਕੇ ਆਏ ਆਪੀ ਨਾਨਕੇ ਕੀ ਕੁਝ ਲੈ ਆਏ ਆਪੀ ਕੀ ਕੁਝ ਲੈ ਆਏ।
ਕੈਸ਼ ਵਾਲਾ ਚੱਕ।
ਤੇ ਨਾਨਕੇ ਦਾ ਲਾ ਗਿਆ ਭੈਣ ਦਾ ਵੇ ਆ ਸਾਨੂੰ ਗੋਡੇ ਗੋਡੇ ਨੀ ਮੈਂ ਨੱਚੀ ਜਾਵਾਂ ਨੀ ਤੂੜਾ ਪੱਟੀ ਜਾਵਾਂ। ਉਹ ਗਿੱਧੇ ਵਿੱਚ ਨੱਚ ਕੇ ਬੱਕੇ ਵੀ ਨੀ ਮੇਲ।
ਬੱਲੇ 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 ਬੱਲੇ।
ਆ ਛੰਡਲ ਬਾਬਾ ਚੜਦੀ ਲੱਗਣ ਬਦਲਾ ਗਿਆ ਮੈਂ ਕਰਵਾਉਣ ਚ ਡਰਦੀ। ਤੇ ਸਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ,
ਸਾਰੇ ਤੇ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਉਹ ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ।
ਬਿੰਦਾ ਵੀ ਛਾਪ ਤੇਰੇ ਬਾਪ ਦੀ ਆਲੇ ਚੱਕ ਲੈ ਲੜ।
ਮੈਮ, ਪਿੱਛੇ ਆ ਜਾਓ।
ਮਾਲਕ ਮਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ, ਮੈਂ ਵੇੜੇ ਦੀ ਮਾਲਕ ਵੇੜਾ ਖੁੱਲਾ ਕਰੋ।
ਮਾਮਾ ਮਾਮੀ ਆਏ ਪੁਰਾਣੇ, ਮਾਮਾ ਮਾਮੀ ਆਏ ਪੁਰਾਣੇ, ਮਾਮੇ ਨੇ ਦਿੱਤੇ ਪੰਜਾਹ ਰੁਪਈਏ, ਮਾਮੀ ਨੇ ਮਾਰੀ ਅੱਖ ਵਿੱਚ ਕੰਜਰਾ ਪਾੜੇ ਜੋਗੇ ਰੱਖ, ਕੰਜਰਾ ਪਾੜੇ ਜੋਗੇ ਰੱਖ, ਕੰਜਰਾ ਪਾੜੇ ਜੋਗੇ ਰੱਖ।
ਸਮਝਾ ਲੈ ਲੱਛਣ ਮਾੜੇ ਕਰਦੀ ਆ, ਮਾਮਾ ਮਾਮੀ ਨੂੰ ਸਮਝਾ ਲੈ ਲੱਛਣ ਮਾੜੇ ਕਰਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਹੈ ਜਾਮਣ ਤੇ ਚੜ੍ਹਦੀ ਆ, ਸਾਡੇ ਵਿਹੜੇ ਦੇ ਵਿੱਚ ਜਾਮਣ ਹੈ ਜਾਮਣ ਤੇ ਚੜ੍ਹਦੀ ਆ, ਸਾਡਾ ਭੋਲਾ ਭਾਲਾ ਦੁੱਲਾ ਉਹਤੇ ਕਬਜ਼ਾ ਕਰਦੀ ਆ, ਦੁੱਲਾ ਉਹਤੇ ਕਬਜ਼ਾ ਕਰਦੀ ਆ, ਦੁੱਲਾ ਦੁੱਲਾ ਦੁੱਲਾ।
ਤੇਰੇ ਨਾਲ ਹੋਇਆ ਇੱਕ ਮਿੰਟ ਤੂੰ ਵੀ ਇੱਥੇ ਦਾ ਫੋਟੋ ਖਿਚਾ ਲਾ।
ਪਰ ਜੇ ਕੁੜੀ ਕੁਵਾਰੀ, ਮੁੰਡੇ ਫਿਰ ਕੀ ਬਣਨਾ ਸੀ? ਇਸ਼ਕ ਬਿਮਾਰੀ ਵੇਲ ਕਰਾਣੀ
ਗੁੜੀਆ ਸਾਈਡ ਤੇ ਆ ਮਾੜਾ, ਪਿੱਛੇ ਆਓ, ਪਿੱਛੇ।
ਬੜੇ ਚਿਰ ਤੇਰੀ ਵੀ ਕਿਤੇ ਵੇਖਿਆ ਵੇੜਾ ਖੁੱਲਾ ਕਰੀਦਾ, ਤੁਸੀਂ ਵਿਹੜੇ ਦੇ ਵਿੱਚ ਵੜ ਜਾਂਦੀਆਂ।
ਚਲੋ ਚਲੋ ਚਲੋ। ਇੱਧਰਲੀ ਸਾਈਡ ਤੇ, ਇੱਧਰ ਆਓ, ਉਧਰ ਉਧਰ।
ਲਾਲ ਗਾਵਾਂ ਚ ਝੋਨਾ।
ਯਾਰ ਲਾਵਾ ਯਾਰ ਨਾ।
ਇੱਥੇ ਵੀਡੀਓ ਦੇਖ ਕੇ ਬਹੁਤ ਹਾਸਾ ਆਉਂਦਾ। ਪਾਪਾ ਜੀ ਨੇ ਸਾਨੂੰ ਭਜਾਤਾ, ਕਹਿੰਦੇ ਬਸ ਤੁਹਾਨੂੰ ਇੰਨੀ ਕੁ ਫਰੀਡਮ ਸੀ ਨੱਚਣ ਦੀ, ਚਲੋ ਹੁਣ ਭਾਜੋ। ਅਸੀਂ ਤਾਂ ਟਾਈਮ ਨਾਲ ਦਸ ਕੁ ਵਜੇ ਹੀ ਸਾਨੂੰ ਭੇਜ ਦਿੱਤਾ ਤੇ ਪਰ ਆਹ ਮੀਂਹ 'ਚ ਵੀ ਨੱਚੀ ਗਏ। ਇਹਨਾਂ ਨੇ ਫਲੋਰ ਪਤਾ ਨਹੀਂ ਬਾਰਾਂ ਵਜੇ ਛੱਡਿਆ, ਇੱਕ ਵਜੇ ਛੱਡਿਆ ਕਿ ਦੋ ਵਜੇ।